ਵਾਰਡ ਨੰਬਰ ਦੋ ਰਣਜੀਤ ਵਿਹਾਰ ਲੁਹਾਰਕਾ ਰੋਡ ਅੰਮ੍ਰਿਤਸਰ ਵਿਖੇ ਰਣਜੀਤ ਵਿਹਾਰ ਨਿਵਾਸੀਆਂ ਵੱਲੋਂ ਭਰਵੀਂ ਇਕੱਤਰਤਾ ਕੀਤੀ ਗਈ। ਇਸ ਇਕੱਤਰਤਾ ਨੂੰ ਡਾਕਟਰ ਜਸਬੀਰ ਸਿੰਘ ਐਮਐਲਏ ਹਲਕਾ ਪੱਛਮੀ ਅਤੇ ਵਾਰਡ ਨੰਬਰ ਦੋ ਦੇ ਕੌਂਸਲਰ ਅਮਰਜੀਤ ਸਿੰਘ ਐਲਆਈਸੀ ਵਾਲੇ, ਨਿਰਮਲ ਸਿੰਘ ਆਨੰਦ, ਹਰਬੰਸ ਲਾਲ ਬੋਧ, ਕੈਪਟਨ ਜਵਾਹਰ ਸਿੰਘ ਦੇਵਗਨ, ਪਰਮਿੰਦਰ ਸਿੰਘ ਸੇਠੀ ਚੇਅਰਮੈਨ ਪਨਬਸ, ਪਰਮਜੀਤ ਕੌਰ ਰਾਏ, ਪਵਨ ਦਰਾਵੜ, ਰਿੰਕੂ ਜੀ ਐਮ, ਕਰਨ ਕਲਿਆਣ, ਸ਼ਕਤੀ ਕਲਿਆਣ ਆਦਿ ਇਲਾਕੇ ਦੇ ਮੋਹਤਬਰ ਵਿਅਕਤੀਆਂ ਨੇ ਯੁੱਧ ਨਸ਼ਿਆਂ ਵਿਰੁੱਧ ਵਿਸ਼ੇ ਤੇ ਸੰਬੋਧਨ ਕੀਤਾ। ਇਲਾਕੇ ਦੇ ਨਿਵਾਸੀਆਂ ਨੇ ਲੀਡਰਸ਼ਿਪ ਨੂੰ ਦੱਸਿਆ ਕਿ ਇਲਾਕੇ ਦੀ ਸੁਸਾਇਟੀ ਰਣਜੀਤ ਵਿਹਾਰ ਵੈਲਫੇਅਰ ਸੁਸਾਇਟੀ ਲੁਹਾਰਕਾ ਰੋਡ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਭੰਗ ਹੋਣ ਕਰਕੇ, ਲੰਮੇ ਸਮੇਂ ਤੋਂ ਚੋਣ ਨਾ ਹੋਣ ਕਰਕੇ ਇਲਾਕੇ ਦੀ ਡਿਵੈਲਪਮੈਂਟ ਤੇ ਬਹੁਤ ਮੁਸ਼ਕਲ ਆ ਰਹੀ ਹੈ। ਇਸ ਮੌਕੇ ਭਰਵੇਂ ਇਕੱਠ ਵਿੱਚ ਰਣਜੀਤ ਵਿਹਾਰ ਵੈਲਫੇਅਰ ਸੁਸਾਇਟੀ ਲੁਹਾਰਕਾ ਰੋਡ ਦੀ ਚੋਣ ਸਰਬਸੰਮਤੀ ਨਾਲ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ, ਅਮਰਜੀਤ ਸਿੰਘ ਕੌਂਸਲਰ ਵਾਰਡ ਨੰਬਰ ਦੋ ਦੀ ਹਾਜ਼ਰੀ ਵਿੱਚ ਸਰਬਸੰਮਤੀ ਨਾਲ ਹੋਈ, ਜਿਸ ਵਿੱਚ ਗੁਰਚੈਨ ਸਿੰਘ ਸੰਧੂ ਨੂੰ ਸੁਸਾਇਟੀ ਦਾ ਪ੍ਰਧਾਨ, ਹਰਬੰਸ ਲਾਲ ਬੋਧ ਨੂੰ ਜਨਰਲ ਸਕੱਤਰ, ਪਰਮਜੀਤ ਕੌਰ ਰਾਏ ਨੂੰ ਕੈਸ਼ੀਅਰ, ਮਨਦੀਪ ਸਿੰਘ ਐਡਵੋਕੇਟ ਨੂੰ ਚੇਅਰਮੈਨ, ਦਲਬੀਰ ਸਿੰਘ ਬਾਜਵਾ ਨੂੰ ਵਾਈਸ ਚੇਅਰਮੈਨ, ਕਸ਼ਮੀਰ ਸਿੰਘ ਗਿੱਲ ਨੂੰ ਸੀਨੀਅਰ ਮੀਤ ਪ੍ਰਧਾਨ, ਧਰਮਿੰਦਰ ਸਿੰਘ ਬੰਟੀ ਨੂੰ ਸੀਨੀਅਰ ਮੀਤ ਪ੍ਰਧਾਨ, ਪਰਮਜੀਤ ਸਿੰਘ ਡਿੰਪੀ ਨੂੰ ਮੀਤ ਪ੍ਰਧਾਨ ਚੁਣਿਆ ਗਿਆ। ਉਪਰੰਤ ਐਮਐਲਏ ਵੱਲੋਂ ਉਪਰੋਕਤ ਚੁਣੀ ਟੀਮ ਨੂੰ ਬਾਡੀ ਦਾ ਵਿਸਥਾਰ ਕਰਨ ਦੇ ਪੂਰਨ ਅਧਿਕਾਰ ਦਿੱਤੇ ਤੇ ਵਿਸ਼ਵਾਸ ਦਿਵਾਇਆ ਕਿ ਇਹ ਟੀਮ ਜੋ ਵੀ ਕੰਮ ਉਹਨਾਂ ਪਾਸ ਲੈ ਕੇ ਆਉਣਗੇ, ਉਹ ਪਹਿਲ ਦੇ ਆਧਾਰ ਤੇ ਕਰਵਾਏ ਜਾਣਗੇ। ਇਸ ਮੌਕੇ ਇਲਾਕੇ ਦੇ ਵਿੱਚੋਂ ਕੈਪਟਨ ਅਜੀਤ ਸਿੰਘ, ਨਿਰਮਲ ਸਿੰਘ ਆਨੰਦ, ਰਕੇਸ਼ ਅਰੋੜਾ, ਵਿਪਨ ਅਰੋੜਾ, ਸੰਜੇ ਮਹਿਰਾ, ਮਿਸਟਰ ਹਾਂਡਾ ਐਲਆਈਸੀ ਵਾਲੇ, ਸੁਦਰਸ਼ਨ ਸਿੰਘ ਸੇਠੀ, ਦਲਜੀਤ ਸਿੰਘ, ਹਰਪਾਲ ਸਿੰਘ, ਵਿਜੇ ਸ਼ਰਮਾ, ਬਲਵਿੰਦਰ ਸਿੰਘ, ਬਾਬਾ ਚੈਂਚਲ ਸਿੰਘ, ਜਤਿੰਦਰ ਜੋਤੀ, ਮਮਤਾ ਕਪੂਰ, ਮਹਿੰਦਰ ਕੌਰ, ਨੀਲਮ, ਅਮਰਜੀਤ ਸਿੰਘ, ਕਵਲਜੀਤ ਸਿੰਘ, ਉਪਿੰਦਰ ਸਿੰਘ, ਅਰਜਨ ਬਾਲੀ, ਡਾਕਟਰ ਅਨਮੋਲ ਸਿੰਘ, ਸੁਵਿੰਦਰ ਸਿੰਘ, ਗੁਰਪ੍ਰੀਤ ਸਿੰਘ ਸੈਣੀ, ਬਲਬੀਰ ਸਿੰਘ, ਸ਼ਿਵ ਕੁਮਾਰ, ਮੈਡਮ ਅਨੂ, ਇੰਦਰਪ੍ਰੀਤ ਕੌਰ ਆਨੰਦ, ਦੀਦਾਰਦੀਪ ਕੌਰ, ਬਲਵਿੰਦਰ ਕੌਰ ਗਿੱਲ ਸਮੇਤ ਬਹੁਤ ਸਾਰੇ ਇਲਾਕਾ ਨਿਵਾਸੀ ਹਾਜ਼ਰ ਸਨ। ਇਸ ਮੌਕੇ ਹਾਜ਼ਰ ਹੋਈਆਂ ਸਮੂਹ ਲੇਡੀਜ਼ ਨੂੰ ਅਤੇ ਹੋਰ ਵਿਅਕਤੀਆਂ ਨੂੰ ਸਰੋਪਾ ਦੇ ਕੇ ਸਨਮਾਨਿਤ ਵੀ ਕੀਤਾ ਗਿਆ।
ਵਾਰਡ ਨੰਬਰ ਦੋ ਦੇ ਵਿੱਚ ਕੌਂਸਲਰ ਅਮਰਜੀਤ ਸਿੰਘ ਜੀ ਵੱਲੋਂ ਤੇ ਅ, ਹੋਰ ਅੱਜ ਰਣਜੀਤ ਵਿਹਾਰ ਵੈਲਫੇਅਰ ਸੁਸਾਇਟੀ ਦੀ ਅੱਜ ਸੰਗਠਨ ਦੀ ਜਿਹੜੀ ਆ ਉਹ ਇੱਕ ਮੀਟਿੰਗ ਕਰਕੇ ਇਹਨਾਂ ਦੇ ਜਿਹੜੇ ਚੇਅਰ ਅਹੁਦੇਦਾਰ ਥਾਪੇ ਗਏ ਆ। ਸਾਰੀ ਕਲੋਨੀ ਦੇ ਵਿੱਚ ਜਿਹੜਾ ਬਹੁਤ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਅ, ਪਿਛਲੀ ਜਿਹੜੀ ਕਮੇਟੀ ਆ ਉਹ ਭੰਗ ਕਰ ਦਿੱਤੀ ਗਈ ਤੇ ਇਹ ਨਵੀਂ ਕਮੇਟੀ ਜਿਹੜੀ ਆ ਉਹਦੀ ਅੱਜ ਅ, ਜਿਹੜੀ ਅ, ਚੋਣ ਕੀਤੀ ਗਈ ਆ। ਸੋ ਮੈਂ ਸਾਰੇ ਚੁਣੇ ਹੋਏ ਨੁਮਾਇੰਦਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ। ਦੂਜੀ, ਯੁੱਧ ਨਸ਼ਾ ਵਿਰੁੱਧ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਵੱਲੋਂ ਇਨੀਸ਼ੀਏਟਿਵ ਲਿਆ ਰਿਹਾ, ਜਿਹੜੀ ਮੁਹਿੰਮ ਚਲਾਈ ਜੀ, ਉਹਦੇ ਦੌਰਾਨ ਜਿਹੜੇ ਸਾਰੇ ਮੇਰੇ ਇਸ ਏਰੀਏ ਦੇ ਜਿੰਨੇ ਵੀ ਮੋਹਤਬਾਰ ਵੀਰ ਆ, ਉਹ ਸਾਰੇ ਇਕੱਠੇ ਹੋਏ, ਮੇਰੀਆਂ ਭੈਣਾਂ ਇਕੱਠੀਆਂ ਹੋਈਆਂ। ਉਹਨਾਂ ਵੱਲੋਂ ਇਹ ਸਹੁੰ ਵੀ ਖਾਧੀ ਗਈ ਕਿ ਆਪਾਂ ਅਹ, ਨਸ਼ੇ ਦੇ ਖਿਲਾਫ ਜਿਹੜਾ ਉੱਠ ਕੇ ਅਹ, ਪੰਜਾਬ ਨੂੰ, ਪੰਜਾਬ ਦੀ ਜਵਾਨੀ ਨੂੰ ਜਿਹੜਾ ਬਚਾਉਣਾ, ਨਸ਼ੇ ਤੋਂ ਅਹ, ਪੰਜਾਬ ਚੋਂ ਕੱਢਣਾ ਹੈ ਤੇ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਬਚਾਉਣਾ।
ਅੱਜ ਹਲਕਾ ਪੱਛਮੀ ਦੇ ਵਾਰਡ ਨੰਬਰ ਦੋ, ਗਲੀ ਨੰਬਰ ਦੋ, ਜਿਹੜੀ ਲਿੰਕ ਰੋਡ ਛੇ ਨੰਬਰ ਗਲੀ ਨੂੰ ਜਾਂਦੀ ਹੈ, ਉੱਥੇ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਦੇ ਤਹਿਤ ਐਮਐਲਏ ਡਾਕਟਰ ਜਸਵੀਰ ਸਿੰਘ ਜੀ ਸੰਧੂ, ਸਾਡੇ ਕੌਂਸਲਰ ਅਮਰਜੀਤ ਸਿੰਘ ਜੀ ਐਲਆਈਸੀ ਵਾਲੇ ਤੇ ਇਲਾਕੇ ਦੀ ਸਾਰੀ ਸੰਗਤ ਜੋ ਹੈ ਉਹ ਇੱਥੇ ਆਈ ਹੈ। ਬਹੁਤ ਵੱਡੀ ਰੈਲੀ ਹੋਈ ਹੈ, ਬਹੁਤ ਵੱਡਾ ਇਕੱਠ ਸੀ, ਜਿਸ ਦੇ ਵਿੱਚ ਸਾਡੀਆਂ ਮਾਤਾਵਾਂ, ਭੈਣਾਂ, ਬੀਬੀਆਂ ਨੇ ਬਹੁਤ ਵੱਡਾ ਯੋਗਦਾਨ ਪਾਇਆ, ਕਿਉਂਕਿ ਇਹਨਾਂ ਨੇ ਹੀ ਘਰ ਚਲਾਉਣਾ ਹੁੰਦਾ ਹੈ। ਅਸਲ ਦੇ ਵਿੱਚ ਘਰ ਦੇ ਬਾਰੇ ਇਹਨਾਂ ਨੂੰ ਪਤਾ ਹੁੰਦਾ ਹੈ, ਗਲੀ ਦੇ ਬਾਰੇ ਇਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਬੰਦਿਆਂ ਨਾਲੋਂ। ਬੰਦੇ ਤੇ ਆਪਣੇ ਕੰਮ ਤੇ ਗਏ, ਪਿੱਛੋਂ ਸਾਡੀਆਂ ਬੀਬੀਆਂ ਭੈਣਾਂ ਨੂੰ ਸਾਰੀ ਖਬਰ ਹੁੰਦੀ ਹੈ। ਇਹਨਾਂ ਦਾ ਸਹਿਯੋਗ ਸਾਡੇ ਲਈ ਬਹੁਤ ਵੱਡਾ ਸਹਿਯੋਗ ਹੋਵੇਗਾ ਜੇਕਰ ਸਾਰੀਆਂ ਭੈਣਾਂ ਇਕੱਠੀਆਂ ਹੋ ਕੇ ਹੰਭਲਾ ਮਾਰਨ। ਇਸੇ ਤਰ੍ਹਾਂ ਹੀ ਬਾਕੀ ਦੇਸ਼ ਦੇ ਵਿੱਚ ਵੀ ਸਾਰੀਆਂ ਬੀਬੀਆਂ ਭੈਣਾਂ ਹੰਭਲਾ ਮਾਰਨ ਤੇ ਨਸ਼ੇ ਨੂੰ ਦੂਰ ਕਰਨਾ ਕੋਈ ਵੱਡੀ ਗੱਲ ਨਹੀਂ। ਅਸੀਂ ਧੰਨਵਾਦੀ ਹਾਂ ਸਾਰੀਆਂ ਹੀ ਬੀਬੀਆਂ ਭੈਣਾਂ ਦੇ, ਆਏ ਹੋਏ ਸਾਰਾ ਇਲਾਕਾ ਨਿਵਾਸੀਆਂ ਦੇ, ਜਿਨ੍ਹਾਂ ਨੇ ਇੱਕ ਛੋਟੇ ਜਿਹੇ ਸੱਦੇ ਤੇ ਐਡੀ ਵੱਡੇ ਰੂਪ ਦੇ ਵਿੱਚ ਆ ਕੇ ਸਾਨੂੰ ਜੋ ਸਹਿਯੋਗ ਦਿੱਤਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਮੀਡੀਆ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਹਾਂਜੀ, ਅਸੀਂ ਜੀ ਸਾਰੇ ਰਣਜੀਤ ਵਿਹਾਰ ਮਹੱਲੇ ਦੇ ਨਿਵਾਸੀ ਹਾਂ ਤੇ ਅੱਜ ਇੱਥੇ ਸਾਡੇ ਕੌਂਸਲਰ ਸਾਹਿਬ ਤੇ ਐਮਐਲਏ ਸਾਹਿਬ ਆਏ ਸੀਗੇ ਤੇ ਉਹਨਾਂ ਨੇ ਇੱਕ ਮੁਹਿੰਮ ਜਿਹੜੀ ਸ਼ੁਰੂ ਕੀਤੀ ਹੈ ਆ- ਆਮ ਆਦਮੀ ਸਰਕਾਰ ਨੇ ਕਿ ਨਸ਼ ਯੁੱਧ ਨਸ਼ਿਆਂ ਵਿਰੁੱਧ, ਤੇ ਅਸੀਂ ਸਾਰੇ ਉਹਦੇ- ਉਸ ਵਾਸਤੇ ਸਾਰੇ ਇਕੱਠੇ ਹੋਏ ਸੀਗੇ ਤੇ ਬਹੁਤ ਵੱਡਾ ਇੱਥੇ ਇਕੱਠ ਹੋਇਆ, ਕਿਉਂਕਿ ਸਾਰੇ ਹੀ ਇਹ ਜਿਹੜੇ ਨਸ਼ਿਆਂ ਤੋਂ ਬਹੁਤ ਦੁਖੀ ਨੇ ਤੇ ਇਹ ਜੋ ਨਸ਼ੇ ਜੇ ਇਹ ਇੱਥੋਂ ਖਤਮ ਹੋਣੇ ਚਾਹੀਦੇ ਨੇ। ਤੇ ਇਸ ਕਰਕੇ ਅਸੀਂ ਵੀ ਆਪਣੀ ਸਰਕਾਰ ਦੇ ਨਾਲ ਆ ਤੇ ਪੂਰੀ ਕੋਸ਼ਿਸ਼ ਕਰਾਂਗੇ ਕਿ ਜੋ ਵੀ ਇਹਦੇ ਵਾਸਤੇ ਸਾਡੇ ਸਾਡੇ ਵੱਲੋਂ ਸਹਿਯੋਗ ਦਿੱਤਾ ਜਾਣਾ ਚਾਹੀਦਾ, ਅਸੀਂ ਦੇਵਾਂਗੇ। ਤੇ ਇਹ ਬਹੁਤ ਇੱਕ ਚੰਗੀ ਪਹਿਲ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਪੰਜਾਬ ਜਿਹੜਾ ਉਹ ਨਸ਼ਿਆਂ ਤੋਂ ਮੁਕਤ ਹੋਵੇ।
ਜਿਹੜਾ ਹੈ ਉਹ ਕਰਦਾ ਹੈ।
आज हमारे गली नंबर दो में एक प्रोग्राम रखा गया था, जिसमें हमारे एमएलए साहब और हमारे काउंसलर साहब आए हुए थे।
ਨਸ਼ੇ ਤੋਂ ਸਾਨੂੰ ਦੂਰ ਰਹਿਣਾ ਚਾਹੀਦਾ ਹੈ। ਨਸ਼ੇ ਨੇ ਘਰਾਂ ਦੇ ਘਰ ਬਰਬਾਦ ਕਰਤੇ, ਸਾਰਾ ਸਮਾਜ ਬਰਬਾਦ ਕਰਤਾ। ਕਈ ਤਰ੍ਹਾਂ ਦੇ ਦੇਖੋ ਜੋ ਤੇ ਕੰਧਿਆਂ ਦੇ ਉੱਤੇ ਜਿਹੜੀ ਹੈ ਬੱਚੇ ਦੀ ਲਾਸ਼ ਹੋਵੇ ਤਾਂ ਮਾੜੀ ਗੱਲ ਨਹੀਂ ਹੁੰਦੀ।
नशे के खिलाफ एक उन्होंने युद्ध शुरू किया है, तो हमें लगता है कि हम सबको मिलजुल कर, बढ़ चढ़ कर उसमें हिस्सा लेना चाहिए।
ਇਹ ਨਸ਼ੇ ਜਿਹੜੀ ਜਵਾਨੀ ਨੂੰ ਖਾ ਰਹੇ ਖਾ ਗਏ ਹਨ।
नशे के खिलाफ हमें कुछ ऐसा करना चाहिए कि हमारे समाज से नशा बिल्कुल ही ख़त्म हो जाए।
ਇਕੱਲਾ ਪੰਜਾਬ ਜੋ ਪੰਜਾਂ ਪਾਣੀਆਂ ਦੀ ਧਰਤੀ ਅੱਜ ਛੇਵਾਂ ਦਰਿਆ ਜੋ ਨਸ਼ੇ ਦਾ ਚੱਲ ਰਿਹਾ ਹੈ। ਅਸੀਂ ਸਾਰਿਆਂ ਨੇ ਰਲ ਕੇ ਇਸ ਦਰਿਆ ਨੂੰ ਰੋਕਣਾ ਹੈ।
तो उसके लिए एक नहीं, सभी को मिलजुल करके ये काम करना होगा।
ਸੋ ਅਸੀਂ ਸਾਰਿਆਂ ਦਾ ਸਹਿਯੋਗ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਪੰਜਾਬ ਸਰਕਾਰ ਨੇ ਜਿਹੜਾ ਇੱਕ ਮੁਹਿੰਮ ਚਾਲੂ ਕੀਤੀ ਆ ਯੁੱਧ ਨਸ਼ਾ ਵਿਰੁੱਧ, ਅੱਜ ਰਣਜੀਤ ਵਿਹਾਰ ਵੈਲਫੇਅਰ ਸੁਸਾਇਟੀ ਵੱਲੋਂ ਇੱਥੇ ਅੱਜ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚੱਲਦੀ ਹੈ, ਉਹਦੇ ਵਿੱਚ ਹਿੱਸਾ ਪਾਉਣ ਵਾਸਤੇ ਅੱਜ ਇੱਕ ਸਾਰਾ ਮਾਤਰ ਸ਼ਕਤੀ ਔਰ ਜਿੰਨੇ ਵੀ ਸਾਡੇ ਇਲਾਕੇ ਦੇ ਮੈਂਬਰ ਸਨ, ਅਸੀਂ ਇੱਕ ਇਕੱਠ ਕੀਤਾ ਔਰ ਜਿਸ ਦੇ ਵਿੱਚ ਸਾਡੇ ਬੜੇ ਹੀ ਸਤਿਕਾਰਯੋਗ ਸਰਦਾਰ ਜਸਬੀਰ ਸਿੰਘ ਸੰਧੂ, ਐਮਐਲਏ ਹਲਕਾ ਵੈਸਟ, ਔਰ ਸਾਡੇ ਕੌਂਸਲਰ ਸਾਹਿਬਾਨ ਸਰਦਾਰ ਅਮਰਜੀਤ ਸਿੰਘ ਜੀ ਨੇ ਸ਼ਿਰਕਤ ਕੀਤੀ। ਔਰ ਮੈਂ ਅੱਜ ਇਸ ਗੱਲ ਤੋਂ ਬੜਾ ਹੀ ਖੁਸ਼ ਹਾਂ ਕਿ ਸਭ ਤੋਂ ਜ਼ਿਆਦਾ ਜਿਹੜਾ ਅੱਜ ਹੁੰਗਾਰਾ ਉਹ ਮਾਤਰ ਸ਼ਕਤੀ ਵੱਲੋਂ ਮਿਲਿਆ, ਕਿਉਂਕਿ ਲੇਡੀਜ਼ ਇੱਥੇ ਸਭ ਤੋਂ ਜ਼ਿਆਦਾ ਇਕੱਠ, ਜੈਂਟਸ ਨਾਲੋਂ ਵੀ ਜ਼ਿਆਦਾ ਇਕੱਠ ਜਿਹੜਾ ਹੈ ਬਰਾਬਰ ਦਾ ਲੇਡੀਜ਼ ਨੇ ਕੀਤਾ। ਔਰ ਸਾਡੀਆਂ ਜਿਹੜੀਆਂ ਲੇਡੀਜ਼ ਆ ਰਣਜੀਤ ਵਿਹਾਰ ਵੈਲਫੇਅਰ ਸੁਸਾਇਟੀ ਦਾ, ਇਹਨਾਂ ਨੇ ਇੱਕ ਪ੍ਰਣ ਕੀਤਾ ਹੋਇਆ, ਕਿਉਂਕਿ ਸਭ ਤੋਂ ਜ਼ਿਆਦਾ ਜਦੋਂ ਕੋਈ ਬੱਚਾ ਨਸ਼ੇ ਦੇ ਨਾਲ ਗਰਤ ਵਿੱਚ ਜਾਂਦਾ ਹੈ ਔਰ ਉਸ ਤੋਂ ਸਭ ਤੋਂ ਜ਼ਿਆਦਾ ਜਿਹੜਾ ਦੁੱਖ ਹੁੰਦਾ ਉਹ ਮਾਤਰ ਨੂੰ ਹੁੰਦਾ, ਮਾਤਰ ਸ਼ਕਤੀ ਨੂੰ ਹੁੰਦਾ, ਕਿਉਂਕਿ ਉਸ ਮਾਂ ਨੇ ਨੌਂ ਮਹੀਨੇ ਆਪਣੀ ਕੁੱਖ ਦੇ ਵਿੱਚ ਬੱਚਾ ਰੱਖ ਕੇ ਕਿਹੜੀਆਂ ਪਰਿਸਥਿਤੀਆਂ ਦੇ ਵਿੱਚ ਉਹਨੂੰ ਪਾਲ ਕੇ, ਪੋਸ ਕੇ, ਵੱਡਾ ਕਰਕੇ, ਪੜ੍ਹਾ ਲਿਖਾ ਕੇ ਜਦੋਂ ਫੀਲਡ ਵਿੱਚ ਆਂਦਾ ਵਾ ਔਰ ਇਸ ਪੋਜੀਸ਼ਨ ਦੇ ਵਿੱਚ, ਇਸ ਸਿਸਟਮ ਦੇ ਵਿੱਚ ਜਦੋਂ ਬੱਚਾ ਨਸ਼ਿਆਂ ਦੀ ਗਰਤ ਵਿੱਚ ਚਲ ਜਾਂਦਾ ਔਰ ਮਾਂ ਜਿੰਦੇ ਜੀ ਹੀ ਨਰਕ ਵਿੱਚ ਚਲ ਜਾਂਦੀ ਹੈ। ਔਰ ਪੰਜਾਬ ਸਰਕਾਰ ਨੇ ਜਿਹੜੀ ਇਹ ਮੁਹਿੰਮ ਚਲਾਈ ਹੈ, ਅਸੀਂ ਸਾਰੇ ਉਹਦਾ ਸ਼ਲਾਘਾ ਕਰਦੇ ਹਾਂ ਔਰ ਸਹਿਯੋਗ ਕਰਦੇ ਹਾਂ। ਔਰ ਅੰਮ੍ਰਿਤਸਰ ਦੇ ਸਾਡੇ ਮੈਡਮ ਡੀਸੀ ਸਾਹਿਬ, ਪੁਲਿਸ ਕਮਿਸ਼ਨਰ ਸਾਹਿਬ ਔਰ ਜਿੰਨੇ ਵੀ ਸਾਡੇ ਇਸ ਮੁਹਿੰਮ ਦੇ ਵਿੱਚ ਜੁੜੇ ਹਾਂ, ਅਸੀਂ ਕੰਧੇ ਨਾਲ ਕੰਧਾ ਲਾ ਕੇ ਰਣਜੀਤ ਵਿਹਾਰ ਵੈਲਫੇਅਰ ਸੁਸਾਇਟੀ ਵੱਲੋਂ ਅਸੀਂ ਉਹਨਾਂ ਦੇ।